ਕੀ ਬਹੁਤ ਹੁਸ਼ਿਆਰ ਲੋਕ ਗੌਡ ਗਿਫਟਡ ਹੁੰਦੇ ਨੇ? ਕੀ ਇੱਦਾਂ ਸੱਚਮੁੱਚ ਹੁੰਦਾ ਹੈ?
ਹੁੰਦੇ ਨੇ ਇੱਦਾਂ ਦੇ। ਮੈਂ ਵੀ IIT ਗਿਆ ਸੀ ਤਾਂ ਹੈਰਾਨ ਰਹਿ ਗਿਆ ਸੀ। ਕੁਛ ਇਹੋ ਜਿਹੇ ਸੀ, ਜਿੰਨੀ ਦੇਰ ਵਿੱਚ ਮੈਂ ਸਵਾਲ ਸਮਝਦਾ ਸੀ, ਓਨੀ ਦੇਰ ਵਿੱਚ ਉਸ ਨੂੰ ਹੱਲ ਕਰ ਦਿੰਦੇ ਸੀ। ਉਹ ਇੱਕ ਪ੍ਰਾਕ੍ਰਿਤਿਕ ਪ੍ਰਤਿਭਾ ਹੈ। ਠੀਕ ਹੈ, ਉਹਨਾਂ ਕੋਲ ਇੱਕ ਕੁਦਰਤੀ ਸੰਸਥਾਨ ਹੈ ਤਾਂ ਮੇਰੇ ਕੋਲ ਮੇਰੀ ਜਿੱਦ ਹੈ। ਤੁਹਾਨੂੰ ਕੁਦਰਤ ਨੇ ਹੀ ਕੋਈ ਤੋਹਫ਼ਾ ਦੇ ਰੱਖਿਆ ਹੈ, ਬਹੁਤ ਵਧੀਆ ਗੱਲ ਹੈ। ਮੈਨੂੰ ਨਹੀਂ ਮਿਲਿਆ ਹੈ, ਪਰ ਮੈਨੂੰ ਕੁਝ ਹੋਰ ਮਿਲਿਆ ਹੈ। ਮੈਂ ਮਿਹਨਤ ਕਰ ਸਕਦਾ ਹਾਂ। ਮੈਂ ਮਿਹਨਤ ਕਰਾਂਗਾ। ਮੈਂ ਬੋਲਿੰਗ ਵੀ ਕਰਦਾ ਸੀ। ਨਾ ਮੇਰੇ ਕੋਲ ਬੋਲਰ ਦੀ ਹਾਈਟ ਸੀ, ਨਾ ਮੇਰੇ ਕੋਲ ਜ਼ਬਰਦਸਤ ਗਤੀ ਸੀ। ਇਹ ਮੇਰੀ ਬੋਲਿੰਗ ਆਰਮ ਸੀ। ਫਾਸਟ ਬੋਲਰ ਦਾ ਗੁੱਟ ਇੱਦਾਂ ਦਾ ਹੁੰਦਾ ਹੈ, ਇੰਨਾ ਪਤਲਾ। ਮੈਂ ਕਿਹਾ ਮੇਰੇ ਕੋਲ ਗੁੱਟ ਨਹੀਂ ਹੈ, ਕੋਈ ਗੱਲ ਨਹੀਂ। ਮੈਂ ਮੋਢਾ ਤਿਆਰ ਕੀਤਾ। ਮੈਂ ਮੋਢੇ ਤੋਂ ਖੇਡਣ ਲੱਗਾ। ਮੈਂ ਕਿਹਾ ਮੇਰੀ ਗਤੀ ਨਹੀਂ ਆ ਤਾਂ ਮੈਂ ਅਨੁਸ਼ਾਸਨ ਨਾਲ ਆਪਣੀ ਲਾਈਨ ਲੈਂਥ ਫੜ ਕੇ ਕਰਾਂਗਾ। ਮੇਰੀ ਗੇਂਦ ਲਾਈਨ ਨਾਲੋਂ ਹਿੱਲੇਗੀ ਹੀ ਨਹੀਂ ਤੇ ਮੈਂ ਮੋਢਾ ਲਾ ਕੇ ਉਹਨੂੰ ਗੁੱਡ ਲੈਂਥ ਤੋਂ ਥੋੜ੍ਹਾ ਬਾਊਂਸ ਦੇਵਾਂਗਾ। ਜੋ ਨਹੀਂ ਹੈ ਉਹਦਾ ਕੀ ਕਰ ਸਕਦੇ ਹਾਂ? ਜੋ ਹੈ ਉਸ 'ਤੇ ਤਾਂ ਮਿਹਨਤ ਕਰ ਸਕਦੇ ਹਾਂ ਨਾ।